ਕਹੋ ਨਾਨਕ ਕੀ ਅਰਦਾਸ। ਜਿਨ ਕੇ ਝੋਲੇ ਰਤੜੇ ਪਿਆਰੇ, ਕੰਤ ਤਿਨਾ ਕੇ ਪਾਸ। ਧੂੜ ਤਿਨਾ ਕੀ ਜੇ ਮਿਲੈ ਜੀ, ਕਹੋ ਨਾਨਕ ਕੀ ਅਰਦਾਸ। ਪਰਮ ਸਨਮਾਨਯੋਗ, ਸਤਿਕਾਰਯੋਗ ਸਤਿਗੁਰਾਂ ਦੀ ਸਾਜ ਕੇ ਨਿਵਾਜੀ ਹੋਈ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਰਬੱਤ ਸਾਧ ਸੰਗਤ ਜੀ, ਆਪ ਜੀ ਸਰਬੱਤ ਸੰਗਤਾਂ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਹਰਿਰਾਏ ਜੀ ਮਹਾਰਾਜ, ਵੈਸਟ ਬਰਮਿੰਘਮ ਦੀ ਪਵਿੱਤਰ ਤੇ ਪਾਵਨ ਧਰਤੀ ਤੇ ਦੁਪਹਿਰ ਦੇ ਦੀਵਾਨਾਂ ਦੇ ਵਿੱਚ ਹਾਜ਼ਰੀ ਭਰਨ ਵਾਸਤੇ ਪਹੁੰਚੇ ਹੋ। ਜਿੰਨੀਆਂ ਵੀ ਸੰਗਤਾਂ ਰਾਜਾਨ ਰਾਜ, ਭਾਨਾਨ ਭਾਨ, ਦੇਵਾਨ ਦੇਵ, ਉਪਮਾ ਮਹਾਨ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਪਵਿੱਤਰ ਔਰ ਪਾਵਨ ਬਾਰਗਾਹ ਦੇ ਅੰਦਰ ਸਜੇ ਹੋ। ਸਮੁੱਚੀ ਸੰਗਤ ਨੂੰ ਬੇਨਤੀ ਕਰਾਂਗਾ, ਦੋਵੇਂ ਹੱਥ ਜੋੜ ਕੇ ਫਤਿਹ ਬੁਲਾਓ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਰਬੱਤ ਸੰਗਤਾਂ ਸਤ ਸੰਗਤ ਦੇ ਮਹਾਨ ਤੀਰਥ ਤੇ, ਕਿਉਂਕਿ ਇਹ ਸੱਚਖੰਡ ਹੈ ਭਾਈ। ਸੱਚਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਇਹ ਜਿਹੜੀ ਧਰਤੀ ਹੈ, ਇਹ ਧਰਤੀ ਤੇ ਗੁਰਬਾਣੀ ਦਾ, ਕੀਰਤਨ ਦਾ, ਕਥਾ ਵਿਚਾਰਾਂ ਦਾ ਪ੍ਰਵਾਹ ਬੜੇ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ। ਤੇ ਜਦੋਂ ਕਦੇ ਵੀ ਤੁਸੀਂ ਬੈਠੋ, ਧਿਆਨ ਧਰ ਕੇ, ਨੇਤਰ ਬੰਦ ਕਰਕੇ, ਚੌਂਕੜਾ ਲਾ ਕੇ 2-4 ਮਿੰਟ ਮੈਡੀਟੇਸ਼ਨ ਕਰਿਆ ਕਰੋ, ਫਿਰ ਵੇਖੋ ਕਿਵੇਂ ਆਨੰਦ ਆਉਂਦਾ। ਜਿਹੜਾ ਕਹਿੰਦਾ ਟਿਕਾ ਨਹੀਂ ਆ ਰਿਹਾ, ਜੇ ਗੁਰੂ ਘਰੇ ਆ ਕੇ ਮਨ ਨਾ ਟਿਕਿਆ ਤਾਂ ਟਿਕਣਾ ਕਿੱਥੇ ਹੈ ਭਾਈ? ਇਸ ਕਰਕੇ ਰੰਗ ਲਾਗਤ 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 ਹੈ, ਭਰਮ ਭਾਗਤ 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 ਹੈ। ਜਦੋਂ ਜੁੜ ਗਏ ਨਾ ਅੰਦਰੋਂ, ਜਿਨ੍ਹਾਂ ਨੇ ਪ੍ਰੀਤੀ ਸੱਚੀ ਪਰਮੇਸ਼ਰ ਦੇ ਨਾਲ, ਵਾਹਿਗੁਰੂ ਦੇ ਨਾਲ ਜੋੜ ਲਈ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਜਿਹਦੀ ਜੁੜ ਗਈ ਤੇ ਫਿਰ ਟੁੱਟਦੀ ਨਹੀਂ। ਕਲਗੀਧਰ ਪਿਤਾ ਜੀ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਬੈਠੇ ਨੇ, ਸਿੰਘਾਸਨ ਪਰ ਬਿਰਾਜਮਾਨ। ਅੰਮ੍ਰਿਤ ਵੇਲੇ ਦਾ ਟਾਈਮ ਹੈ ਤੇ ਸਾਹਿਬ ਨੇ ਸੇਵਾਦਾਰਾਂ ਨੂੰ, ਸਿੰਘਾਂ ਨੂੰ ਆਵਾਜ਼ ਦਿੱਤੀ। ਮਨ ਦੇ ਜੋੜਨ ਦੀ ਗੱਲ ਕਰ ਰਿਹਾ, ਜਿਹੜਾ ਗੁਰੂ ਨਾਲ ਜੁੜਿਆ, ਜਿਹੜਾ ਜੁੜ ਗਿਆ ਉਹ ਸਦੀਵ ਕਾਲ ਵਾਸਤੇ ਜੁੜ ਗਿਆ, ਤੇ ਜਿਹੜਾ ਟੁੱਟ ਗਿਆ ਜੁੜਨ ਤੇ ਬੜਾ ਟਾਈਮ ਲੱਗਦਾ। ਹਮੇਸ਼ਾ ਬੇਨਤੀ ਕਰਦਾ ਹੁੰਨਾ, ਆ ਦਰਖਤ ਨਾਲੋਂ ਪੱਤਾ ਝੜ ਜਾਵੇ, ਦੁਬਾਰਾ ਉੱਥੇ ਐਡ ਨਹੀਂ ਹੋ ਸਕਦਾ, ਜੁੜ ਨਹੀਂ ਸਕਦਾ। ਪਰ ਗੁਰੂ ਸਮਰੱਥਾ ਰੱਖਦਾ ਹੈ, ਗੁਰੂ ਪਾਵਰ ਰੱਖਦਾ ਹੈ। ਜੇ ਤੂੰ ਟੁੱਟ ਚੁੱਕਿਆ ਨਾ, ਤੂੰ ਗੁਰੂ ਦੀ ਸੰਗਤ ਕਰ, ਰੰਗਿਆਂ ਦੀ ਸੰਗਤ ਕਰ, ਗੁਰਮੁਖਾਂ ਦੀ ਗੁਰਬਾਣੀ ਪੜ੍ਹ, ਆ ਕੇ ਬਹੋ ਤੇ ਵੇਖੋ ਕਿਵੇਂ ਕਿਰਪਾ ਹੁੰਦੀ ਹੈ। ਆ ਦੇਖਦਾ ਹੁੰਨਾ, ਪਿਛਲੇ ਵੀਕ ਵੀ ਵੇਖਿਆ, ਬੜੀਆਂ ਬੀਬੀਆਂ ਸੇਵਾ ਕਰਦੀਆਂ ਨੇ ਗੁਰੂ ਕੇ ਲੰਗਰਾਂ ਦੇ ਵਿੱਚ। ਆ ਸੇਵਾਦਾਰ ਲੰਗਰ ਵਰਤਾਉਣ ਦੀ ਸੇਵਾ ਕਰਦੇ ਨੇ, ਸਮੇਂ ਚੋਂ ਸਮਾਂ ਕੱਢ ਕੇ ਪਹੁੰਚਦੇ ਨੇ। ਤੇ ਕਈ ਇੱਥੇ ਪਿਆਰੇ ਮੇਰੀਆਂ ਭੈਣਾਂ ਭਾਈ ਬਰਤਨ ਮਾਂਜਣ ਦੀ, ਕੋਈ ਜੋੜਿਆਂ ਦੀ ਸੇਵਾ ਕਰ ਰਿਹਾ। ਇਹ ਜਿਹੜੀਆਂ ਤੁਹਾਡੀਆਂ ਕੀਤੀਆਂ ਸੇਵਾਵਾਂ, ਇਹ ਅਜਾਈਂ ਨਹੀਂ ਜਾਣੀਆਂ, ਕਿਉਂਕਿ ਗੁਰੂ ਘਰ ਦੇ ਵਿੱਚ ਇੱਕ ਤੀਲਾ ਵੀ ਚੱਕ ਕੇ ਦੂਜੇ ਪਾਸੇ ਰੱਖ ਦਈਏ ਨਾ, ਮਹਾਰਾਜ ਇੱਕ ਤਿਲ ਨਹੀਂ ਭੰਨੈ ਘਾਲੇ। ਤੇ ਸਾਹਿਬ ਜੀ ਇੱਕ ਤਿਲ ਵੀ ਕੀਤੀ ਸੇਵਾ ਵਿਅਰਥ ਨਹੀਂ ਜਾਣ ਦਿੰਦੇ, ਉਹਦੀ ਸੇਵਾ ਦਾ ਫਲ ਵੀ ਮਹਾਰਾਜ ਦੇ ਦਿੰਦੇ ਨੇ। ਤੇ ਧਿਆਨ ਦੇਣਾ, ਅੰਮ੍ਰਿਤ ਵੇਲੇ ਦਾ ਟਾਈਮ ਹੈ, ਮੇਰੇ ਗੁਰੂ ਦਸ਼ਮੇਸ਼ ਪਾਤਸ਼ਾਹ ਸਿੰਘਾਸਣ ਤੇ ਬਿਰਾਜਮਾਨ ਬੈਠੇ ਨੇ। ਆਵਾਜ਼ ਦਿੱਤੀ, ਕਹਿੰਦੇ, ਸਾਰੇ ਪਿਆਰੇ ਆ ਜਾਓ ਭਾਈ, ਗੁਰੂ ਕੇ ਸਿੰਘ ਸਜ ਆਓ ਸਾਰੇ ਸਾਡੇ ਸਾਹਮਣੇ। ਤੇ ਹੁਣ ਸਾਰਿਆਂ ਨੂੰ ਐਂ ਲੱਗਿਆ ਵੀ ਅੱਜ ਲੱਗਦਾ ਸਤਿਗੁਰੂ ਕੋਈ ਚਮਤਕਾਰ ਕਰਨਗੇ, ਕੁਝ ਨਾ ਕੁਝ ਅੱਜ ਕੋਈ ਜਾਦੂ, ਕੋਈ ਖੇਡਾ, ਕੁਝ ਨਾ ਕੁਝ ਅਜਿਹਾ ਵਾਪਰਨ ਵਾਲਾ ਹੈ, ਕਿਉਂਕਿ ਅੱਜ ਸਤਿਗੁਰਾਂ ਨੇ ਸਾਨੂੰ ਆਪ ਆਵਾਜ਼ ਦਿੱਤੀ ਹੈ। ਤੇ ਸਤਿਗੁਰ ਤਾਂ ਹਰ ਰੋਜ਼ ਕਹਿੰਦੇ ਨੇ, ਆਵਹੁ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵਹੁ ਸੱਚੀ ਬਾਣੀ। ਬਾਣੀ ਤਾਂ ਗਾਵਹੁ ਗੁਰੂ ਕੇ ਬਾਣੀਆਂ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਏ, ਹਿਰਦੈ ਤਿਨਾ ਸਮਾਣੀ। ਕਹੈ ਨਾਨਕ ਸਦਾ ਗਾਵਹੁ। ਸਾਰੇ ਬੋਲਿਆ ਕਰੋ, ਇਹ ਸੱਚੀ ਬਾਣੀ। ਸਤਿਗੁਰ ਤਾਂ ਆਵਾਜ਼ਾਂ ਮਾਰਦੇ ਨੇ, ਬੁਲਾਉਂਦੇ ਨੇ, ਪਿਆਰਿਆ ਬਾਣੀ ਗਾਇਆ ਕਰ, ਬਿਹਾ ਕਰ। ਹਰ ਰੋਜ਼ ਕਹਿੰਦੇ ਨੇ, ਸੁੱਖ ਵੇਲੇ।